ਹਾਂਜੀ ਸਤਿ ਸ੍ਰੀ ਅਕਾਲ ਜੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਅਪਡੇਟ ਵਿੱਚ ਤੇ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵੀਂ ਅਪਡੇਟ ਨੂੰ ਲੈ ਕੇ ਮੇਰਾ ਛੋਟਾ ਭਰਾ ਸਸਦ ਮੈਂਬਰ ਵਰਮੀਤ ਸਿੰਘ ਮੀਥੀਆ ਜੀ ਤੁਹਾਡਾ ਇੱਥੇ ਆਉਣ ਤੇ ਇਸ ਪ੍ਰੋਗਰਾਮ ਚ ਸ਼ਮੂਲੀਅਤ ਕਰਨ ਤੇ ਮੈਂ ਖਾਸ ਤੌਰ ਤੇ ਧੰਨਵਾਦ ਕਰਾਂਗੀ ਕਿਉਂਕਿ ਇੱਕ ਨੈਸ਼ਨਲ ਲੈਵਲ ਦਾ ਲੀਡਰ ਜਦੋਂ ਪਾਰਟਿਸਪੇਟ ਕਰਦਾ ਇਹੋ ਜੇ ਫੰਕਸ਼ਨਾਂ ਦੇ ਵਿੱਚ ਤਾਂ ਉਸਦੀ ਅਹਿਮੀਅਤ ਹੋਰ ਵੀ ਵੱਧ ਜਾਂਦੀ ਹੈ ਮੈਂ ਆਪਣੇ ਛੋਟੇ ਭਰਾ ਆਲਾਪ ਸਿੰਘ ਉਗੋਕੇ ਜੋ ਕਿ ਇਸ ਹਲਕੇ ਦੀ ਨੁਮਾਇੰਦਗੀ ਕਰ ਰਹੇ ਨੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਾਂਗੀ ਕਿਉਂਕਿ ਸਾਰੇ ਲੋਕ ਜਿਹੜੇ ਬਹੁਤੇ ਇੱਥੇ ਇਕੱਠੇ ਹੋਏ ਆ ਛੋਟੇ ਜਾਣ ਪਛਾਣ ਵਾਲੇ ਤੁਹਾਡੇ ਜਿੰਨਾ ਤੁਸੀਂ ਵਿਚਰੇ ਹੋਏ ਹੋ ਸੋ ਇਸ ਤੋਂ ਬਾਅਦ ਮੈਂ ਟਪਾਰਟਮੈਂਟ ਸਮਾਜਿਕ ਸੁਰੱਖਿਆ ਇਸਤਰੀ ਤੇ ਬਾਲ ਵਿਕਾਸ ਵਿਭਾਗ ਸਾਡੇ ਮੈਡਮ ਰਾਜੀ ਪੀ ਸ਼੍ਰੀ ਕਾਸਤਵਾ ਜੀ ਏਸੀਐਸ ਡਾਇਰੈਕਟਰ ਮੈਡਮ ਸ਼ੀਨਾ ਅਗਰਵਾਲ ਸਾਡੇ ਡੀਐਸਐਸਓਜ਼ ਪੀਪੀਓਜ਼ ਜਿਹਨੇ ਵੀ ਡਿਪਾਰਟਮੈਂਟ ਦੇ ਅਧਿਕਾਰੀ ਇਸ ਵਿੱਚ ਪਾਰਟਿਸਪੇਟ ਕਰ ਰਹੇ ਨੇ ਆਰਗੇਨਾਈਜ਼ ਕੀਤਾ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਾਂਗੀ ਮੈਂ ਜ਼ਿਲ੍ਹਾ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਤੇ ਮੀਡੀਆ ਦਾ ਵੀ ਬਹੁਤ ਧੰਨਵਾਦ ਕਰਾਂਗੀ ਕਿਉਂਕਿ ਤੁਹਾਡੇ ذریعے ਇਹ ਸੰਭਵ ਹੋਇਆ ਤੇ ਤੁਹਾਡੇ ਜ਼ਰੀਏ ਹੀ ਇਹ ਆਵਾਜ਼ ਬੋਲ ਮੈਂ کہہ رہی ਇਹ ਵੀਡੀਓ ਬਣਾ ਲਿਓ ਮੈਂ کہہ رہی ਮੇਰੀ ਚਾਹ ਮੰਨ ਆ ਗਈ ਹੈ ਚੰਗੀ ਹੈ ਮੇਰੇ ਫੋਨ ਦੋ ਦੋ ਮੈਨੂੰ ਚਾਹੀਦੇ ਬੱਸ ਬੋਲੀ ਨਾਣ ਸਟਰੀ ਟਾਕ ਟੈਗੀ ਉਹ ਲੋਕਾਂ ਤੱਕ ਪਹੁੰਚੇਗੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਉਪਰਾਲੇ ਉਹਨਾਂ ਉਪਰਾਲਿਆਂ ਵਿੱਚੋਂ ਇੱਕ ਉਪਰਾਲਾ ਜਿਹੜਾ ਅੱਜ ਅਸੀਂ ਕਰ ਰਹੇ ਹਾਂ ਇੱਕ ਵਿਰਦ ਆਸ਼ਰਮ ਲੋਕਾਂ ਦੇ ਸਪੁਰਦ ਕਰ ਰਹੇ ਆ ਇਸ ਤੋਂ ਪਹਿਲਾਂ ਬਹੁਤ ਸਾਰੇ ਪੱਤਰਕਾਰ ਵੀ ਮੈਨੂੰ ਪੁੱਛਦੇ ਸੀ ਕਿ ਕੀ ਵਿਰਦ ਆਸ਼ਰਮ ਬਣਾਉਣਾ ਕੋਈ ਵਧੀਆ ਗੱਲ ਹੈ ਦਜਸਤਰਾ ਸਮਾਜ ਦੇ ਹਾਲਾਤ ਬਦਲ ਰਹੇ ਨੇ ਅਸੀਂ ਪਹਿਲਾਂ ਬਾਹਰਲੇ ਦੇਸ਼ਾਂ 'ਚ ਸੁਣਿਆ ਕਰਦੇ ਸੀਗੇ ਕਿ ਬਜ਼ੁਰਗਾਂ ਦੀ ਹਿਫਾਜ਼ਤ ਤੇ ਲਈ ਬਜ਼ੁਰਗਾਂ ਦੀ ਕੇਅਰ ਦੇ ਲਈ ਇਸ ਤਰ੍ਹਾਂ ਦੇ ਹੋਮਸ ਖੋਲੇ ਜਾਂਦੇ ਆ ਪਰ ਜਿਸ ਤਰ੍ਹਾਂ ਦੀ ਤਕਨੀਕੀ ਵਿਕਾਸ ਹੋਇਆ ਜਿਸ ਤਰ੍ਹਾਂ ਸਾਡੀਆਂ ਪੀੜ੍ਹੀਆਂ ਪਿਛਲੇ ਕੁਝ ਸਾਲਾਂ ਦੇ ਦਰਮਿਆਨ ਆਪਣੇ ਰਿਸ਼ਤਿਆਂ ਤੋਂ ਪਾਸੇ ਹੋਣ ਲੱਗੀਆਂ ਬਹੁਤਾ ਸਮਾਂ ਸਾਡਾ ਫੋਨਾਂ ਵਿੱਚ ਹੀ ਗੁਜ਼ਰ ਜਾਂਦਾ ਹੈ ਅਸੀਂ ਇਕੱਠੇ ਬੈਠ ਕੇ ਵੀ ਇੱਕ ਦੂਜੇ ਨਾਲ ਅੱਖਾਂ ਚੱਖਾਂ ਮਿਲਾ ਕੇ ਗੱਲ ਨਹੀਂ ਕਰਦੇ ਅਸੀਂ ਆਪਣੇ ਬਜ਼ੁਰਗਾਂ ਨਾਲ ਘਰੇ ਬੈਠ ਕੇ ਵੀ ਗੱਲ ਨਹੀਂ ਕਰਦੇ ਅਸੀਂ ਫੋਨਾਂ ਦੇ ਉੱਪਰ ਇੱਕ ਦੂਜੇ ਨੂੰ ਮੈਸੇਜ ਕਰਨ 'ਚ ਪ੍ਰੈਫਰ ਕਰਦੇ ਹਾਂ ਅਸੀਂ ਉਸ ਦੁਨੀਆ 'ਚ ਗਵਾਚ ਗਏ ਤਕਨੀਕੀ ਦੁਨੀਆ ਚ ਗਵਾਚ ਕੇ ਜਿਸ ਕਰਕੇ ਸਾਡੇ ਰਿਸ਼ਤਿਆਂ ਦੇ ਵਿੱਚ ਬਹੁਤ ਸਾਰੀਆਂ ਦੂਰੀਆਂ ਪੈਦਾ ਹੋ ਗਈਆਂ ਤੇ ਉਸ ਤੋਂ ਬਾਅਦ ਸਾਡੇ ਕੰਮ ਕਰਨ ਦੇ ਤਰੀਕੇ ਸਾਡੇ ਬੱਚੇ ਘਰੋਂ ਬਾਹਰ ਜਾ ਕੇ ਕੰਮ ਕਰਦੇ ਨੇ ਸਾਡੇ ਬੱਚੇ ਜਿਹੜੇ ਉਹਨਾਂ ਦੀਆਂ ਫੈਮਲੀਆਂ ਉਹਨਾਂ ਦੇ ਪਰਿਵਾਰ ਟੱਲੇ ਹੋ ਗਏ ਪਹਿਲਾਂ ਜੁਆਇੰਟ ਇਕੱਠੇ ਪਰਿਵਾਰ ਹੁੰਦੇ ਸੀ ਔਰ ਪਿੰਡਾਂ ਦੇ ਵਿੱਚ ਜਿਹੜੇ ਸਾਂਝੇ ਪਰਿਵਾਰ ਹੁੰਦੇ ਸੀ ਉਹਨਾਂ 'ਚ ਇੰਨੀ ਕੁ ਬਰਕਤ ਹੁੰਦੀ ਸੀ ਵੀ ਕੋਈ ਇੱਕ ਅੱਧਾ ਬੰਦਾ ਘਰੋਂ ਬਾਹਰ ਵੀ ਚਲਾ ਗਿਆ ਤਾਂ ਮਹਿਸੂਸ ਨਹੀਂ ਸੀ ਮੈਂ ਦਾ ਸੋ ਘਾਟਾ ਹੁਣ ਮਹਿਸੂਸ ਹੋਣ ਲੱਗ ਗਿਆ ਵੀ ਸਾਡੇ ਬੱਚੇ ਸਾਡੇ ਤੋਂ ਦੂਰ ਬਹੁਤੇ ਬੱਚੇ ਦੇਸ਼ ਛੱਡ ਕੇ ਬਾਹਰ ਚਲੇ ਗਏ ਬਹੁਤੇ ਬੱਚੇ ਦੂਜੇ ਸ਼ਹਿਰਾਂ 'ਚ ਰਹਿ ਰਹੇ ਆ ਔਰ ਪਰਿਵਾਰਾਂ ਦੇ ਨਾਲ ਮਿਲਣਾ ਮਾਪਿਆਂ ਦੇ ਨਾਲ ਗੱਲ ਕਰਨੀ ਇਹ ਵੀ ਇੱਕ ਫਾਰਮੈਲਿਟੀ ਦੇ ਵਾਂਗ ਹੋ ਗਿਆ ਸੋ ਸਾਡੀ ਜ਼ਿੰਦਗੀ ਦਾ ਜਿਹੜਾ ਬਦਲਦਾ ਲਾਈਫ ਸਟਾਈਲ ਹੈ ਉਹ ਸਾਡੇ ਬਜ਼ੁਰਗਾਂ ਨੂੰ ਬਹੁਤ ਹੀ ਇਕੱਲਪਣ ਦੇ ਵਿੱਚ ਮਹਿਸੂਸ ਕਰਨ ਲੱਗੇ ਸਾਡੇ ਬਜ਼ੁਰਗ ਜਿਹੜੇ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਸਾਡੇ ਨਾਲ ਗੱਲ ਕਰਨ ਵਾਲਾ ਕੋਈ ਨਹੀਂ ਸੋ ਇਹ ਭਾਵਨਾਵਾਂ ਦੀ ਜਿਹੜੀ ਗਿਰਾਵਟ ਆਈ ਹੈ ਉਹ ਸਾਰਾ ਕੁਝ ਜ਼ਿੰਮੇਵਾਰੀਆਂ ਸਰਕਾਰ ਦੇ ਜ਼ਿੰਮੇ ਵੀ ਆ ਜਾਂਦੀਆਂ ਨੇ ਸੋ ਸਾਰਾ ਕੁਝ ਦੇਖਦੇ ਹੋਏ ਕਿ ਸਾਡੇ ਬਜ਼ੁਰਗ ਜਿਹੜੇ ਉਹ ਆਪਣੇ ਬੱਚਿਆਂ ਤੋਂ ਬਗੈਰ ਕਿਤੇ ਰੋਲਣ ਨਾਲ ਜਾਂ ਉਹਨਾਂ ਦੇ ਬੱਚੇ ਸਮਰੱਥ ਨਹੀਂ ਸੰਭਾਲ ਨਹੀਂ ਸਕਦੇ ਉਹਨਾਂ ਬਜ਼ੁਰਗਾਂ ਦੀ ਦੇਖਭਾਲ ਕੌਣ ਕਰੇਗਾ ਜਾਂ ਕਈ ਵਾਰੀ ਗ੍ਰਿਪੀਂ ਦੀ ਜ਼ਿਆਦਾ ਹੁੰਦੀ ਹੈ ਕਿ ਆਪ ਦਾ ਬੋਝ ਹੀ ਨਹੀਂ ਚੱਕਿਆ ਜਾਂਦਾ ਸਾਰਾ ਕੁਝ ਦੇਖਣਾ ਪੈਂਦਾ ਕਿ ਸਮਾਜ ਦਾ ਵਰਤਾਰਾ ਕਿੱਥੇ ਰੋ ਗਿਆ ਔਰ ਅਸੀਂ ਸਮਾਜ ਦੇ ਕਿਹੜੇ ਕਿਹੜੇ ਹਿੱਸੇ ਵੱਲ ਖਾਸ ਧਿਆਨ ਦਈਏ ਸੋ ਇਹੀ ਕਾਰਨ ਬਣਿਆ ਕਿ ਸਾਨੂੰ ਅੱਜ ਜਿਹੜੇ ਬਿਰਧ ਆਸ਼ਰਮਾਂ ਪੰਜਾਬ ਦੇ ਵਿੱਚ ਵੀ ਖੋਲਣੇ ਪੈ ਰਹੇ ਨੇ ਕਿਉਂਕਿ ਮੁੱਖ ਮੰਤਰੀ ਸਰਦਾਰ ਪ੍ਰਸਿੱਪਾਨ ਸਿੰਘ ਮਾਨ ਜੀ ਦਾ ਜਿਹੜਾ ਸੁਪਨਾ ਹੈ ਰੰਗੀਲੇ ਪੰਜਾਬ ਦਾ ਸੁਪਨਾ ਉਹ ਸੁਪਨਾ ਵੀ ਉਨੀ ਦੇਰ ਅਧੂਰਾ ਹੀ ਰਹੇਗਾ ਜਿੰਨੀ ਦੇ ਸਾਡੇ ਬਜ਼ੁਰਗ ਖੁਸ਼ ਨਹੀਂ ਹੁੰਦੇ ਸਾਰੀ ਜ਼ਿੰਦਗੀ ਮਿਹਨਤ ਕਰਨ ਤੋਂ ਬਾਅਦ ਸਾਰੀ ਜ਼ਿੰਦਗੀ ਆਪਣੇ ਪਰਿਵਾਰਾਂ 'ਤੇ ਲਾਉਣ ਤੋਂ ਬਾਅਦ ਜੇਕਰ ਆਖਰੀ ਪੜਾਵਾਂ ਦੇ ਵਿੱਚ ਇਸ ਤਰ੍ਹਾਂ ਦੀ ਇਕਲਤਾ ਮਹਿਸੂਸ ਹੋਣ ਲੱਗ ਜਾਈ ਤਾਂ ਫਿਰ ਸਾਨੂੰ ਵੀ ਲੱਗੇਗਾ ਕਿ ਪੰਜਾਬ ਸਰਕਾਰ ਜਿਹੜੀ ਉਹ ਆਪਣੇ ਸੂਬੇ ਦੇ ਲੋਕਾਂ ਲਈ ਸੀਰੀਅਸ ਨਹੀਂ ਸੋ ਇੱਕ ਵੱਡਾ ਉਪਰਾਲਾ ਜਿਹੜਾ ਇਹ ਪਿੰਡ ਆਸ਼ਰਮ ਹੋਇਆਗੇ ਬਹੁਤ ਹੀ ਕਹਿ ਲੋ हटके ਆਧੁਨਿਕ ਤਰੀਕਿਆਂ ਦੇ ਨਾਲ ਅਸੀਂ ਇਹਦੀ ਵਿਸਾਰੀ ਕਰਵਾਈ ਹੈ ਇਹਦੇ ਵਿੱਚ ਜੇ ਸਾਡੇ ਕੋਲ ਕਈ ਵਾਰੀ ਬਜ਼ੁਰਗ ਇਸ ਤਰ੍ਹਾਂ ਦੇ ਵੀ ਆ ਜਾਂਦੇ ਆ ਜਿਹੜੇ ਡਿਸੇਬਲ ਹੁੰਦੇ ਆ ਚੱਲਣ ਫਿਰਨ ਤੋਂ ਅਸਮਰੱਥ ਹੁੰਦੇ ਆ ਉਹਨਾਂ ਲਈ ਵੀ ਖਾਸ ਅਸੀਂ ਪ੍ਰਬਧਾਨ ਰੱਖਿਆ ਇਸੇ ਤਰ੍ਹਾਂ ਹੀ ਕਈ ਵਾਰੀ ਬਜ਼ੁਰਗ ਬਹੁਤ ਪੜੇ ਲਿਖੇ ਵੀ ਹੁੰਦੇ ਆ ਉਹਨਾਂ ਲਈ ਅਸੀਂ ਲਾਇਬ੍ਰੇਰੀਜ਼ ਰੱਖੀਆਂ ਨੇ ਅਸੀਂ ਉਹਨਾਂ ਲਈ ਖੇਡਣ ਦੇ ਇੰਤਜ਼ਾਮ ਵੀ ਕੀਤੇ ਆ ਕਿਉਂਕਿ ਉਮਰ ਬੱਚਿਆਂ ਵਰਗੀ ਹੁੰਦੀ ਆ ਸੋ ਮੈਂ ਤਾਂ ਆਪਣੇ ਵਿਭਾਗ ਨੂੰ ਇਹ ਵੀ ਹਦਾਇਤਾਂ ਕਰੂੰਗੀ ਕਿ ਤੁਸੀਂ ਇੱਥੇ ਸਾਡੇ ਨੌਜਵਾਨ ਪੀੜੀ ਸਾਡੇ ਸਕੂਲਾਂ ਦੇ ਬੱਚੇ ਕਾਲਜਾਂ ਦੇ ਬੱਚੇ ਉਹਨਾਂ ਨੂੰ ਵੀ ਲਿਆ ਕੇ ਦਿਖਾਓ ਮੇਰਦਾਸ਼ਮ ਤੇ ਸਾਨੂੰ ਪਤਾ ਲੱਗੇ ਕਿ ਸਾਡੇ 'ਚ ਕੀ ਕਮੀਆਂ ਨੇ ਕਿ ਸਾਡੇ ਬਜ਼ੁਰਗ ਸਾਡੇ ਤੋਂ ਦੂਰ ਹੁੰਦੇ ਜਾ ਰਹੇ ਆ ਇਸੇ ਤਰ੍ਹਾਂ ਹੀ ਖਾਣ ਪੀਣ ਤੋਂ ਲੈ ਕੇ ਬਜ਼ੁਰਗਾਂ ਦੇ ਕੱਪੜੇ ਤੋਂ ਤੱਕ ਸਾਰਾ ਇੰਤਜ਼ਾਮ ਕੀਤਾ ਗਿਆ ਹੈ ਅਸੀਂ ਇੱਥੇ ਹੋਰ ਵੀ ਵਿਸ਼ੇਸ਼ ਪ੍ਰੋਗਰਾਮ ਕਰਾਉਂਦੇ ਰਹਾਂਗੇ ਜਿਵੇਂ ਕਿ ਕੋਈ ਆਸਥਾ ਨਾਲ ਜੁੜੇ ਹੋਏ ਪ੍ਰੋਗਰਾਮ ਜਿਵੇਂ ਕਿ ਕੋਈ ਹੋਰ ਰੰਗ ਮੰਚ ਨਾਲ ਜੁੜੇ ਹੋਏ ਪ੍ਰੋਗਰਾਮ ਅਸੀਂ ਕੋਸ਼ਿਸ਼ ਕਰਾਂਗੇ ਕਿ ਕਦੇ ਵੀ ਸਾਡੇ ਬਜ਼ੁਰਗ ਜਿਹੜੇ ਇੱਥੇ ਰਹਿ ਰਹੇ ਆ ਉਹਨਾਂ ਨੂੰ ਆਏ ਨਾ ਲੱਗੇ ਵੀ ਅਸੀਂ ਆਪਣੇ ਘਰਾਂ ਤੋਂ ਦੂਰ ਬੈਠੇ ਆ ਇੱਕ ਘਰ ਤੋਂ ਵੀ ਵਧੀਆ ਮਾਹੌਲ ਇੱਥੇ ਸਿਰਜਣ ਦੀ ਕੋਸ਼ਿਸ਼ ਅਸੀਂ ਕਰਾਂਗੇ ਅਸੀਂ ਕਾਉਂਸਲਰ ਰੱਖਿਆ ਇੱਥੇ ਜਿਹੜੇ ਉਹਨਾਂ ਨੂੰ ਕਦੇ ਵੀ ਨਿਰਾਸ਼ਾ ਵੱਲ ਨਹੀਂ ਜਾਣ ਦੇਣਗੇ اسی انہی بقاعدہ روز کانਫਲਿੰਗ ਕਰਾਂਗੇ اور اس ਤੋਂ ਬਾਅਦ ਸਾਟਾ ਫਰਜ ਉਹ ਨੌਜਵਾਨ ਪੀੜੀਆਂ ਵੱਲ ਵੀ ਪਣ ਜਾਂਦਾ ਹੈ ਜਿਹੜੀਆਂ ਕਿ ਆਪਣੇ ਬਜ਼ੁਰਗਾਂ ਤੋਂ ਦੂਰ ਹੁੰਦੀਆਂ ਜਾ ਰਹੀਆਂ ਨੇ ਕਿਉਂਕਿ ਬਜ਼ੁਰਗ ਜਿਹੜੇ ਹੁੰਦੇ ਆ ਸੱਭਿਆਚਾਰ ਦਾ ਵਿਰਾਸਤ ਦਾ ਖਜ਼ਾਨਾ ਹੁੰਦੇ ਆ ਔਰ ਜੇਕਰ ਸਾਡੇ ਨੌਜਵਾਨ ਦੂਰ ਜਾ ਰਹੇ ਨੇ ਤਾਂ ਬਹੁਤ ਕੁਝ ਹੋ ਆਪ ਦੇ ਆਪ ਵੀ ਗਵਾ ਰਹੇ ਨੇ ਸੋ ਉਹਨਾਂ ਨੂੰ ਨੇੜੇ ਲੈ ਕੇ ਕਿਵੇਂ ਜਾਣਾ ਬਜ਼ੁਰਗਾਂ ਦੇ ਉਹਨਾਂ ਦੇ ਆਪਸ ਦੇ ਵਿੱਚ ਸਾਂਝ ਕਿਵੇਂ ਵਧਾਉਣੀ ਹੈ ਤੇ ਲਈ ਵੀ ਆਉਣ ਵਾਲੇ ਦਿਨਾਂ 'ਚ ਸਾਡਾ ਡਿਪਾਰਟਮੈਂਟ ਉਪਰਾਲੇ ਕਰਦਾ ਰਹੇਗਾ। ਔਰਤਾਂ ਨੂੰ ਖਾਸ ਕਰਕੇ ਕਿਉਂਕਿ ਬਹੁਤ ਸਾਰੇ ਪ੍ਰੋਗਰਾਮ ਅਸੀਂ ਲਿਖੇ ਆ ਜਿਹੜੇ ਆਉਣ ਵਾਲੇ ਕੁਝ ਮਹੀਨਿਆਂ 'ਚ ਕਰਾਂਗੇ। ਸੋ ਇਸ ਤੋਂ ਬਾਅਦ ਮਾਨਸਾ ਦੇ ਵਿੱਚ ਵੀ ਇੱਕ ਬਿਰਧ ਆਸ਼ਰਮ ਅਸੀਂ ਖੋਲਣ ਜਾ ਰਹੇ ਹਾਂ। ਉਸ ਤੋਂ ਬਾਅਦ ਜਿਹੜੀਆਂ ਔਰਤਾਂ ਕੰਮਕਾਜੀ ਔਰਤਾਂ ਨੇ ਜਿਹੜੀਆਂ ਆਪਣੇ ਘਰਾਂ ਤੋਂ ਦੂਰ ਨੌਕਰੀਆਂ ਕਰਦੀਆਂ ਨੇ, ਪਰਿਵਾਰਾਂ ਤੋਂ ਦੂਰ ਰਹਿੰਦੀਆਂ ਨਾਲ ਬੱਚੇ ਵੀ ਲੈ ਕੇ ਜਾਂਦੀਆਂ ਨੇ। ਉਨ੍ਹਾਂ ਲਈ ਸੀ ਪੂਰੇ ਪੰਜਾਬ ਦੇ ਵਿੱਚ 6 ਵਰਕਿੰਗ ਔਮਨ ਹੌਸਟਲ ਵੀ ਖੋਲਣ ਜਾ ਰਹੇ ਆ ਜਿਹੜੇ ਕਿ ਜਲਦ ਉਹਨਾਂ ਦਾ ਨਿਰਮਾਣ ਸ਼ੁਰੂ ਹੋ ਜਾਊਗਾ ਸੋ ਇਸੇ ਤਰ੍ਹਾਂ ਲੱਗੇ ਰਵਾਂਗੇ ਜਿਵੇਂ ਜਿਵੇਂ ਮੰਤਰੀ ਸਰਦਾਰ ਭਵਨ ਸਿੰਘ ਮਾਨ ਜੀ ਦੀ ਅਗਵਾਈ ਹੋਏਗੀ ਜਿਵੇਂ ਜਿਵੇਂ ਉਹਨਾਂ ਦੇ ਦਿਸ਼ਾ ਨਿਰਦੇਸ਼ ਹੋਣਗੇ ਸਾਡਾ ਵਿਭਾਗ ਉਸੇ ਤਰ੍ਹਾਂ ਕਿਉਂਕਿ ਸਾਡਾ ਵਿਭਾਗ ਜਿਹੜਾ ਉਹ ਜੁੜਿਆ ਹੀ ਉਹਨਾਂ ਲੋਕਾਂ ਨਾਲ ਹੈ ਜਿਹੜੇ ਕਿ ਕਈ ਵਾਰੀ ਸਮਾਜ ਵਿੱਚ ਆਪਦੇ ਆਪ ਨੂੰ ਪਛੜ ਗਿਆ ਮਹਿਸੂਸ ਕਰਦੇ ਨੇ ਸੋ ਅਸੀਂ ਕਦੇ ਵੀ ਉਹਨਾਂ ਨੂੰ ਪਛੜਨ ਨਹੀਂ ਦੇਵਾਂਗੇ ਲਗਾਤਾਰ ਉਪਰਾਲੇ ਕਰਕੇ ਅਸੀਂ ਇਸ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਜਿੰਨਾ ਵੀ ਯੋਗਦਾਨ ਪਾ ਸਕਦੇ ਹਾਂ ਉਹ ਪਾਵਾਂਗੇ ਫਿਰ ਤਾਂ ਇੱਥੇ ਆਉਣ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਇਹ ਸੀ ਆਪਣੀ ਅਪਡੇਟ ਜੋ ਕਿ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ ਤੇ ਇਸ ਤਰ੍ਹਾਂ ਦੀ ਹੋਰ ਅਪਡੇਟਸ ਨੂੰ ਰਾਪਤ ਕਰਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜੇਕਰ ਦਿੱਤੀ ਹੋਈ ਜਾਣਕਾਰੀ ਵਧੀਆ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ